ਨਮਸਕਾਰ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਸਿੱਧੂ ਮੂਸੇਵਾਲੇ ਦੇ ਬਾਰੇ ਤੇ ਸਵਾਗਤ ਕਰਦੇ ਹਾਂ ਫਿਰ ਤੋਂ ਇੱਕ ਨਵੀਂ ਵੀਡੀਓ ਦੇ ਵਿੱਚ ਤੇ ਆਸ ਕਰਦੇ ਹਾਂ ਤੁਸੀਂ ਵਧੀਆ ਹੀ ਹੋਵੋਗੇ ਤੇ ਪਹਿਲਾਂ ਵੀ ਤੁਸੀਂ ਵੀਡੀਓ ਨੂੰ ਬਹੁਤ ਵਧੀਆ ਪਿਆਰ ਦੇ ਰਹੇ ਹੋ ਤੇ ਇਸੇ ਤਰ੍ਹਾਂ ਪਿਆਰ ਦਿੰਦੇ ਰਹਿਣਾ। ਤੇ ਦੋਸਤੋ, ਤੁਹਾਨੂੰ ਪਤਾ ਹੈ ਕਿ ਸਿੱਧੂ ਮੂਸੇਵਾਲੇ ਨੂੰ ਹਥਿਆਰਾਂ ਦਾ ਕਿੰਨਾ ਸ਼ੌਂਕ ਸੀ। ਮੂਸੇਵਾਲਾ ਹਰੇਕ ਗੀਤ ਵਿੱਚ ਕਿਸੇ ਨਾ ਕਿਸੇ ਮਾਰੂ ਹਥਿਆਰ ਦਾ ਨਾਮ ਜ਼ਰੂਰ ਲੈਂਦਾ ਸੀ। ਕਈ ਇਹੋ ਜਿਹੇ ਹਥਿਆਰ ਬਾਰੇ ਵੀ ਗੀਤਾਂ ਵਿੱਚ ਚਰਚਾ ਹੁੰਦੀ ਸੀ ਜਿਹੜੇ ਇੰਡੀਆ ਵਿੱਚ ਬੈਨ ਹਨ। ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਉਹ ਕਿਸ ਤਰ੍ਹਾਂ ਦੇ ਮਾਰੂ ਹਥਿਆਰ ਸੀ। ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਵੇਖਣਾ ਤੇ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਵਧਦੇ ਹਾਂ ਵੀਡੀਓ ਦੇ ਬਾਰੇ। ਪਰ ਇੱਕ ਖਾਸ ਅਤੇ ਖਤਰਨਾਕ ਪਿਸਟਲ ਵੀ ਸੀ ਜਿਸ ਦਾ ਨਾਮ ਸੀ ਪੁਆਇੰਟ ਪੰਤਾਲੀ ਕੈਲੀਬਰ ਪਿਸਟਲ ਕਿਹਾ ਜਾਂਦਾ ਸੀ। ਮੂਸੇਵਾਲੇ ਨੂੰ ਮੂਸੇਵਾਲੇ ਨੇ ਇਹ ਰਿਵਾਲਵਰ ਦਾ ਨਾਮ ਆਪਣੇ ਗੀਤ ਵਿੱਚ ਵੀ ਲਿਆ ਸੀ।
ਡੱਬ ਪੰਤਾਲੀ ਗਲ ਤੱਕ ਭਰਿਆ।
ਦੋਸਤੋ, ਇਹ ਰਿਵਾਲਵਰ ਇੰਡੀਆ ਦੇ ਵਿੱਚ ਕਈ ਕੰਪਨੀਆਂ ਨੇ ਲਾਂਚ ਕੀਤਾ ਹੈ, ਪਰ ਸਿੱਧੂ ਮੂਸੇਵਾਲੇ ਨੇ ਅਮਰੀਕਨ ਕੰਪਨੀ ਇਟਾਕਾ ਉੱਨੀ ਸੌ ਗਿਆਰਾਂ ਪੰਤਾਲੀ ਕੈਲੀਬਰ ਦਾ ਇਹ ਪਿਸਟਲ ਸੀ। ਇਸ ਨੂੰ ਵੀ ਆਈ ਪੀ ਪਿਸਟਲ ਵੀ ਕਿਹਾ ਜਾਂਦਾ ਹੈ। ਅਮਰੀਕਾ ਵਿੱਚ ਪਹਿਲੇ ਵਿਸ਼ਵ ਯੁੱਧ ਤੋਂ ਬਾਅਦ ਵੀ ਹੁਣ ਤੱਕ ਇਹ ਰਿਵਾਲਵਰ ਵਰਤਿਆ ਜਾਂਦਾ ਹੈ। ਅਮਰੀਕਾ ਵਿੱਚ ਭਾਰਤ ਵਾਂਗ ਹਥਿਆਰਾਂ 'ਤੇ ਕੋਈ ਸਖਤ ਕਾਨੂੰਨ ਨਹੀਂ ਹੈ। ਅਮਰੀਕਾ ਵਿੱਚ ਕਿਸੇ ਵੀ ਆਮ ਸਟੋਰ ਤੋਂ ਕੋਈ ਵੀ ਵਿਅਕਤੀ ਹਥਿਆਰ ਖਰੀਦ ਸਕਦਾ ਹੈ। ਕੰਪਨੀ ਵੱਲੋਂ ਇਹ ਪਿਸਟਲ ਅੱਠ ਗੋਲੀਆਂ ਕੈਰੀ ਕਰਨ ਵਾਲਾ ਮੈਗਜ਼ੀਨ ਦਿੱਤਾ ਜਾਂਦਾ ਹੈ, ਪਰ ਮੂਸੇਵਾਲਾ ਨੇ ਇਹ ਮੈਗਜ਼ੀਨ ਐਕਸਟੈਂਡ ਕਰਵਾਇਆ ਹੋਇਆ ਸੀ। ਮਤਲਬ ਕਿ ਮੂਸੇਵਾਲੇ ਕੋਲ ਇਹੀ ਪਿਸਟਲ ਸੀ, ਪਰ ਮੂਸੇਵਾਲੇ ਨੇ ਪੰਦਰਾਂ ਪੰਦਰਾਂ ਗੋਲੀਆਂ ਕੈਰੀਅਰ ਕਰ ਸਕਦਾ ਸੀ। ਪਰ ਜਦੋਂ ਮੂਸੇਵਾਲਾ 'ਤੇ ਹਮਲਾ ਹੋਇਆ, ਉਦੋਂ ਉਸ ਨੇ ਇਹੀ ਪਿਸਟਲ ਵਿੱਚੋਂ ਦੋ ਜਾਂ ਤਿੰਨ ਹੀ ਗੋਲੀਆਂ ਸਨ। ਪੰਤਾਲੀ ਬੋਰ ਪਿਸਟਲ ਲੈਣ ਤੋਂ ਪਹਿਲਾਂ ਮੂਸੇਵਾਲੇ ਕੋਲ ਬੱਤੀ ਬੋਰ ਈਸਾਨੀ ਪਿਸਟਲ ਹੁੰਦਾ ਸੀ, ਪਰ ਉਹ ਪਿਸਟਲ ਇੰਨਾ ਭਰੋਸੇਯੋਗ ਨਹੀਂ ਸੀ ਕਿਉਂਕਿ ਲਗਾਤਾਰ ਫਾਇਰਿੰਗ ਕਰਨ ਨਾਲ ਉਸ ਦੀ ਬੁਲਟ ਅੜ ਜਾਂਦੀ ਸੀ। ਇਸ ਲਈ ਮੂਸੇਵਾਲਾ ਨੇ ਇਹ ਵੀ ਆਈ ਪੀ ਪਿਸਟਲ ਖਰੀਦਿਆ ਸੀ। ਇਸ ਪਿਸਤੌਲ ਵਿੱਚ ਪੈਣ ਵਾਲੀ ਗੋਲੀ ਦਾ ਸਾਈਜ਼ ਵੀ ਦੂਜੇ ਪਿਸਟਲਾਂ ਦੀਆਂ ਗੋਲੀਆਂ ਨਾਲੋਂ ਕਾਫੀ ਵੱਡਾ ਹੁੰਦਾ ਹੈ। ਬੱਤੀ ਬੋਰ ਵਿੱਚ ਸੱਤ ਪੁਆਇੰਟ ਪੈਂਹਠ ਐਮ ਐਮ ਦਾ ਰੌਂਦ ਪੈਂਦਾ ਹੈ, ਜਦ ਕਿ ਜਿਹੜਾ ਪਿਸਟਲ ਮੂਸੇਵਾਲਾ ਕੋਲ ਸੀ ਉਸ ਵਿੱਚ ਗਿਆਰਾਂ ਪੁਆਇੰਟ ਪੰਜ ਐਮ ਐਮ ਦਾ ਰੌਂਦ ਪੈਂਦਾ ਹੈ। ਇਹ ਇੰਨੀ ਖਤਰਨਾਕ ਗੋਲੀ ਹੈ ਕਿ ਜੇਕਰ ਕਿਸੇ ਵਿਅਕਤੀ ਨੂੰ ਲੱਗ ਜਾਵੇ ਤਾਂ ਮੌਤ ਲਗਭਗ ਤੈਅ ਹੁੰਦੀ ਹੈ। ਇਹ ਪਿਸਟਲ ਵਿੱਚੋਂ ਨਿਕਲੀ ਗੋਲੀ ਨੌ ਸੌ ਫੁੱਟ ਪ੍ਰਤੀ ਸੈਕਿੰਡ ਦੇ ਹਿਸਾਬ ਨਾਲ ਚੱਲਦੀ ਹੈ। ਜਿਹੜਾ ਪਿਸਟਲ ਮੂਸੇਵਾਲਾ ਕੋਲ ਸੀ, ਇਸ ਦੀ ਰਿਕੋਇਲ ਵੀ ਬਹੁਤ ਜ਼ਿਆਦਾ ਹੁੰਦੀ ਸੀ। ਮਤਲਬ ਇਹ ਪਿਸਟਲ ਚਲਾਉਣ ਲਈ ਮਜ਼ਬੂਤ ਹੱਥਾਂ ਦੀ ਜ਼ਰੂਰਤ ਸੀ, ਕਿਉਂਕਿ ਗੋਲੀ ਚਲਾਉਣ ਸਮੇਂ ਇਹ ਪਿਸਟਲ ਇੱਕ ਜ਼ੋਰਦਾਰ ਝਟਕਾ ਦਿੰਦਾ ਹੈ। ਇਸ ਨੂੰ ਦੋਵਾਂ ਹੱਥਾਂ ਨਾਲ ਹੀ ਫੜ ਕੇ ਚਲਾਇਆ ਜਾਂਦਾ ਹੈ। ਇੱਕ ਹੱਥ ਨਾਲ ਇਹਨੂੰ ਕੋਈ ਚਲਾ ਤਾਂ ਲਵੇਗਾ, ਪਰ ਠੀਕ ਨਿਸ਼ਾਨਾ ਲੱਗਣਾ ਨਾਮੁਮਕਿਨ ਹੈ।
ਕਿਹਾ ਜਾਂਦਾ ਹੈ ਕਿ ਜਦੋਂ ਮੂਸੇਵਾਲਾ 'ਤੇ ਹਮਲਾ ਹੋਇਆ ਸੀ ਤਾਂ ਇਸ ਪਿਸਟਲ ਨਾਲ ਹੀ ਮੂਸੇਵਾਲਾ ਨੇ ਦੋ ਫਾਇਰ ਕੀਤੇ ਸੀ ਤੇ ਇਹਦੇ ਨਾਲ ਹੀ ਗੈਂਗਸਟਰ ਪਿੱਛੇ ਹਟਣ ਲਈ ਮਜਬੂਰ ਹੋ ਗਏ ਸੀ, ਕਿਉਂਕਿ ਉਹ ਜਾਣਦੇ ਸੀ ਕਿ ਮੂਸੇਵਾਲਾ ਕੋਲੇ ਮਾਰੂ ਹਥਿਆਰ ਹੈ। ਤੇ ਤੋਂ ਸਿੱਧੂ ਮੂਸੇਵਾਲਾ ਕੋਲ ਜਿਹੜਾ ਵੀ ਇਹ ਪਿਸਟਲ ਸੀ, ਜਿਸ ਦੀ ਤੁਹਾਨੂੰ ਇਹ ਜਾਣਕਾਰੀ ਦਿੱਤੀ ਹੈ, ਜੇ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਤੇ ਜੋ ਵੀ ਚੈ ਇਸ ਚੈਨਲ 'ਤੇ ਨਵੇਂ ਆ ਜੋ ਵੀ ਇਸ ਚੈਨਲ 'ਤੇ ਨਵੇਂ ਹਨ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਇਸ ਤਰ੍ਹਾਂ ਦੀਆਂ ਵੀਡੀਓ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਜੋ ਵੀ ਸਿੱਧੂ ਮੂਸੇਵਾਲਾ ਨੂੰ ਪਿਆਰ ਕਰਦੇ ਆ, ਜੋ ਵੀ ਤੁਹਾਨੂੰ ਉਸ ਦਾ ਗੀਤ ਪਸੰਦ ਹੈ, ਤੇ ਕਮੈਂਟ ਬਾਕਸ ਵਿੱਚ ਉਸ ਦੇ ਗੀਤ ਦੇ ਦੋ ਬੋਲ ਜ਼ਰੂਰ ਲਿਖਣਾ। ਤੇ ਮਿਲ ਤਦ ਤੱਕ ਲਈ ਰੱਬ ਰਾਖਾ।